ਹਾਂਜੀ ਜੀ, ਸਵਾਗਤ ਹੈ ਕਲਯੁੱਗ ਦੇ ਅਗਲੇ ਭਾਗ ਵਿੱਚ। ਇਹ ਕਹਾਣੀ ਅੱਜ ਦੇ ਜ਼ਮਾਨੇ ਦੀ ਕਾਲੀ ਸੱਚਾਈ ਹੈ। ਪਿਛਲੇ ਭਾਗ ਵਿੱਚ ਤੁਸੀਂ ਪੜ੍ਹਿਆ ਕਿ ਰਜੇਸ਼ ਕਿਵੇਂ ਪ੍ਰੀਤੀ ਨੂੰ ਆਪਣੇ ਪਿਆਰ ਦੇ ਜਾਲ ਵਿੱਚ ਫਸਾ ਲੈਂਦਾ ਹੈ ਤੇ ਉਸ ਨੂੰ ਮਿਲਣ ਲਈ ਕਹਿੰਦਾ ਹੈ। ਅੱਜ ਤੁਸੀਂ ਕਹਾਣੀ ਸੁਣੋ ਤੇ ਕਹਾਣੀ ਪੂਰੀ ਸੁਣ ਕੇ ਫਿਰ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਦੂਸਰੇ ਦਿਨ ਸ਼ਾਮ ਦੇ 5 ਵਜੇ ਪ੍ਰੀਤੀ ਘਰ ਵਿੱਚ ਕੋਚਿੰਗ ਦਾ ਕਹਿ ਕੇ ਨਿਕਲ ਜਾਂਦੀ ਹੈ ਤੇ ਫਿਰ ਰਜੇਸ਼ ਦੇ ਘਰ ਜਾਂਦੀ। ਉਹ ਆਸੇ-ਪਾਸੇ ਦੇਖਦੀ ਹੈ ਕਿ ਉਸ ਨੂੰ ਕੋਈ ਦੇਖਦਾ ਨਹੀਂ। ਰਜੇਸ਼ ਵੀ ਘਰ ਦਾ ਦਰਵਾਜ਼ਾ ਖੁੱਲ੍ਹਾ ਛੱਡ ਕੇ ਬੈਠਾ ਹੁੰਦਾ। ਜਿਵੇਂ ਹੀ ਪ੍ਰੀਤੀ ਅੰਦਰ ਜਾਂਦੀ ਆ ਤਾਂ ਉਹ ਉਸੇ ਟਾਈਮ ਦਰਵਾਜ਼ਾ ਬੰਦ ਕਰ ਦਿੰਦਾ। ਪ੍ਰੀਤੀ ਦੇ ਮੋਢਿਆਂ 'ਤੇ ਹੱਥ ਰੱਖਦਾ ਤੇ ਉਸ ਨੂੰ ਪੁੱਛਦਾ ਹੈ ਕਿ ਤੂੰ ਇੰਨਾ ਡਰ ਕਿਉਂ ਰਹੀ ਆ? ਡਰਨ ਦੀ ਕੋਈ ਲੋੜ ਨਹੀਂ, ਮੈਂ ਤੇਰੇ ਨਾਲ ਹਾਂ। ਇਹ ਕਹਿ ਕੇ ਉਸ ਨੂੰ ਕਮਰੇ ਵਿੱਚ ਲੈ ਜਾਂਦਾ, ਉਸ ਦੇ ਬੁੱਲ੍ਹਾਂ ਨੂੰ ਹੱਥ ਲਾ ਕੇ ਚੁੰਮਣ ਲੱਗਦਾ। ਪ੍ਰੀਤੀ ਉਸ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕਰਦੀ ਹੈ। ਜਦੋਂ ਉਹ ਪੂਰੀ ਤਰ੍ਹਾਂ ਪ੍ਰੀਤੀ ਦੇ ਉੱਪਰ ਹੋਣ ਲੱਗਦਾ ਤਾਂ ਉਸ ਨੂੰ ਇੱਕਦਮ ਯਾਦ ਆਉਂਦਾ ਕਿ ਯਾਰ, ਪ੍ਰੋਟੈਕਸ਼ਨ ਤਾਂ ਹੈ ਹੀ ਨਹੀਂ। ਉਹ ਆਪਣੇ ਆਪ ਨਾਲ ਗੱਲ ਕਰਦਾ। ਪ੍ਰੀਤੀ ਕਹਿੰਦੀ, ਕੀ ਗੱਲ ਹੋ ਗਈ? ਉਹ ਕਹਿੰਦਾ, ਮੇਰੇ ਕੋਲ ਤਾਂ ਪ੍ਰੋਟੈਕਸ਼ਨ ਹੈ ਨਹੀਂ, ਯਾਨੀ ਕਿ ਨਿਰੋਧ ਹੈ ਨਹੀਂ। ਪ੍ਰੀਤੀ ਕਹਿੰਦੀ, ਛੀ, ਹੁਣ ਇਹ ਸਭ ਕੁਝ ਕਰਾਂਗੇ? ਇਹ ਸਾਰਾ ਕੁਝ ਵਿਆਹ ਤੋਂ ਬਾਅਦ ਚੰਗਾ ਲੱਗਦਾ। ਰਜੇਸ਼ ਕਹਿੰਦਾ, ਯਾਰ ਕਿਉਂ ਅਨਪੜ੍ਹਾਂ ਵਾਲੀਆਂ ਗੱਲਾਂ ਕਰਦੀ ਆਂ? ਤੈਨੂੰ ਮੇਰੇ 'ਤੇ ਭਰੋਸਾ ਨਹੀਂ? ਮੇਰਾ ਪਿਆਰ ਇੰਨਾ ਹੀ ਕੱਚਾ? ਤੂੰ ਕਿਹੜਾ ਕਿਸੇ ਹੋਰ ਨਾਲ ਕੁਝ ਕਰਨਾ ਹੈ, ਮੇਰੇ ਨਾਲ ਹੀ ਕਰਨਾ ਹੈ। ਮੈਂ ਹੀ ਤੇਰੇ ਨਾਲ ਵਿਆਹ ਕਰਵਾਉਣਾ। ਪ੍ਰੀਤੀ ਚੁੱਪ ਕਰ ਜਾਂਦੀ ਹੈ ਤੇ ਉਹਨੂੰ ਕਹਿੰਦਾ ਹੈ ਕਿ ਤੂੰ ਚੁੱਪ ਕਰਕੇ ਅੰਦਰ ਬੈਠੀ ਰਹਿ, ਮੈਂ ਬਾਹਰੋਂ ਦਰਵਾਜ਼ਾ ਬੰਦ ਕਰਕੇ ਦੁਕਾਨ ਤੋਂ ਭੱਜ ਕੇ ਪ੍ਰੋਟੈਕਸ਼ਨ ਲੈ ਕੇ ਆਉਣਾ। ਉਹ ਜਲਦੀ ਜਲਦੀ ਜਾਂਦਾ ਹੈ ਤੇ ਘਰ ਨੂੰ ਬਾਹਰੋਂ ਕੁੰਡਾ ਲਾ ਜਾਂਦਾ। ਜਦੋਂ ਉਹ ਛੇਤੀ ਘਰੇ ਆਉਂਦਾ ਹੈ ਤਾਂ ਉਸ ਨੂੰ ਇੱਕ ਆਵਾਜ਼ ਸੁਣਾਈ ਦਿੰਦੀ ਹੈ ਕਿ ਮਹੇਸ਼ ਚਾਚਾ ਕਿੱਥੇ ਆ? ਇਹ ਆਵਾਜ਼ ਕਿਸੇ ਹੋਰ ਦੀ ਨਹੀਂ, ਪ੍ਰੀਤੀ ਦੇ ਭਰਾ ਰਾਜ ਦੀ ਸੀ। ਇਹ ਦੇਖ ਕੇ ਤਾਂ ਰਜੇਸ਼ ਦਾ ਸਾਹ ਸੁੱਕ ਜਾਂਦਾ। ਉਹ ਪੁੱਛਦਾ, ਤੁਹਾਨੂੰ ਕੀ ਚਾਹੀਦਾ? ਰਾਜ ਕਹਿੰਦਾ ਕਿ ਮਹੇਸ਼ ਚਾਚਾ ਮੇਰੀ ਦਾਤਰੀ ਲੈ ਕੇ ਆਏ ਸੀ, ਮੈਂ ਪੱਠੇ ਲੈਣ ਜਾਂਦਾ, ਉਹ ਲੈਣ ਆਇਆ ਸੀ। ਰਜੇਸ਼ ਕਹਿੰਦਾ ਕਿ ਫੁੱਫੜ ਜੀ ਘਰ ਨਹੀਂ, ਤੁਹਾਡੀ ਦਾਤਰੀ ਇੱਥੇ ਹੀ ਪਈ ਹੋਵੇਗੀ, ਉਹ ਲੱਭਣ ਦੀ ਕੋਸ਼ਿਸ਼ ਕਰਦੇ। ਅੰਦਰੋਂ ਪ੍ਰੀਤੀ ਨੂੰ ਵੀ ਜਾਣੀ ਪਹਿਚਾਨੀ ਆਵਾਜ਼ ਦਾ ਅਹਿਸਾਸ ਹੁੰਦਾ। ਉਹ ਕਮਰੇ ਵਿੱਚ ਦੀ ਵੇਖਦੀ ਹੈ ਤਾਂ ਉਸਦਾ ਭਰਾ ਰਾਜ ਸੀ। ਉਸਦੇ ਤਾਂ ਹੋਸ਼ ਉੱਡ ਗਏ ਤੇ ਚੁੱਪਚਾਪ ਬੈਠੀ ਰਹੀ। ਰਜੇਸ਼ ਨੇ ਦਾਤਰੀ ਲੱਭ ਕੇ ਰਾਜ ਨੂੰ ਦਿੱਤੀ ਤੇ ਰਾਜ ਨੇ ਕਿਹਾ, ਕੀ ਕਰਦਾ ਏਂ? ਰਜੇਸ਼ ਨੇ ਕਿਹਾ, ਮੈਂ ਬੀਟੈਕ ਕਰਦਾ, ਫਾਈਨਲ ਈਅਰ ਆ। ਰਾਜ ਕਹਿੰਦਾ, ਤੈਨੂੰ ਇੰਨਾ ਪਸੀਨਾ ਕਿਉਂ ਆਇਆ ਤੇ ਤੂੰ ਘਬਰਾਇਆ ਹੋਇਆ ਕਿਉਂ ਆ? ਤਾਂ ਉਹ ਕਹਿੰਦਾ ਕਿ ਮੈਂ ਵੈਸੇ ਹੀ ਬਾਹਰੋਂ ਆਇਆ, ਜਿਸ ਕਰਕੇ ਤੁਹਾਨੂੰ ਲੱਗਦਾ।
ਰਾਜ ਉਸਦੇ ਮੋਢਿਆਂ ਤੇ ਹੱਥ ਰੱਖਦਾ ਤੇ ਘਰੋਂ ਚਲਾ ਜਾਂਦਾ। ਰਜੇਸ਼ ਨੂੰ ਸੁੱਖ ਦਾ ਸਾਹ ਆਉਂਦਾ ਤੇ ਉਹ ਪ੍ਰੀਤੀ ਦੇ ਕਮਰੇ ਵਿੱਚ ਆ ਜਾਂਦਾ। ਪ੍ਰੀਤੀ ਉਸ ਨੂੰ ਕਹਿੰਦੀ ਆ ਕਿ ਅੱਜ ਤਾਂ ਤੂੰ ਮੈਨੂੰ ਮਰਵਾ ਦਿੱਤਾ ਸੀ। ਰਜੇਸ਼ ਦਾ ਵੀ ਸਾਹ ਨਾਲ ਸਾਹ ਨਹੀਂ ਰਲਦਾ। ਉਹ ਕਹਿੰਦਾ ਕਿ ਮੈਂ ਪਾਣੀ ਲੈ ਕੇ ਆਉਣਾ। ਜਦੋਂ ਉਹ ਕਮਰੇ ਵਿੱਚ ਵਾਪਸ ਆਉਂਦਾ ਹੈ ਤਾਂ ਆ ਕੇ ਫਿਰ ਆਪਣੇ ਜਲਦੀ ਜਲਦੀ ਕੱਪੜੇ ਉਤਾਰਨੇ ਸ਼ੁਰੂ ਕਰ ਦਿੰਦਾ। ਪ੍ਰੀਤੀ ਉਸੇ ਤਰ੍ਹਾਂ ਬੈਠੀ ਰਹਿੰਦੀ ਹੈ। ਉਹ ਉਸ ਨੂੰ ਕਹਿੰਦਾ ਕਿ ਤੂੰ ਆਪਣੇ ਕੱਪੜੇ ਕਿਉਂ ਨਹੀਂ ਉਤਾਰੇ? ਉਹ ਕਹਿੰਦੀ, ਇਹ ਗਲਤ ਨਹੀਂ ਹੋ ਰਿਹਾ? ਰਜੇਸ਼ ਖਿੱਝ ਜਾਂਦਾ, ਯਾਰ ਤੈਨੂੰ ਮੇਰੇ ਤੇ ਭਰੋਸਾ ਨਹੀਂ, ਇਹ ਕੀ ਪਿਆਰ ਆ? ਚੱਲ ਰਹਿਣ ਦੇ, ਮੈਂ ਕੋਈ ਪਿਆਰ ਪੂਰ ਨਹੀਂ ਕਰਦਾ। ਪ੍ਰੀਤੀ ਫਿਰ ਹੌਸਲਾ ਜਿਹਾ ਕਰਕੇ ਕਹਿੰਦੀ ਆ, ਕੁਝ ਗਲਤ ਤਾਂ ਨਹੀਂ? ਉਹ ਕਹਿੰਦਾ, ਕੁਝ ਗਲਤ ਨਹੀਂ ਗਾ। ਉਹ ਕੱਪੜੇ ਉਤਾਰਨੇ ਸ਼ੁਰੂ ਕਰ ਦਿੰਦੀ। ਰਜੇਸ਼ ਇਹ ਦੇਖ ਕੇ ਸਾਹਮਣੇ ਕੈਮਰਾ ਰੱਖਦਾ। ਪ੍ਰੀਤੀ ਉਸ ਅੱਗੇ ਹੱਥ ਜੋੜਦੀ ਹੈ ਕਿ ਇਹ ਕੰਮ ਨਾ ਕਰ, ਜੇ ਇਹ ਵੀਡੀਓ ਕਿਸੇ ਕੋਲ ਚਲੀ ਗਈ ਤਾਂ ਬਦਨਾਮੀ ਹੋ ਜਾਵੇਗੀ। ਤਾਂ ਰਜੇਸ਼ ਕਹਿੰਦਾ, ਨਹੀਂ ਯਾਰ, ਇਹ ਆਪਣੇ ਪਿਆਰ ਦੀ ਨਿਸ਼ਾਨੀ ਹੈ, ਮੈਂ ਇਹ ਪਹਿਲਾ ਪਿਆਰ ਕਿਵੇਂ ਮਿਸ ਕਰ ਸਕਦਾ? ਇਹ ਮੇਰੇ ਕੋਲ ਪ੍ਰਾਈਵੇਟ ਰਵੇਗੀ, ਇਹ ਮੈਂ ਕਿਸੇ ਨੂੰ ਨਹੀਂ ਦਿਖਾਵਾਂਗਾ। ਪ੍ਰੀਤੀ ਕਹਿੰਦੀ ਹੈ ਕਿ ਇਹ ਸਭ ਕੁਝ ਕਰਨਾ ਜ਼ਰੂਰੀ ਹੈ। ਉਹ ਕਹਿੰਦਾ ਕਿ ਤਾਂ ਉੱਥੇ ਜਾ ਕੇ ਇਹ ਵੀਡੀਓ ਦੇਖਾਂਗਾ ਤਾਂ ਮੇਰੇ ਦਿਲ ਦਿਮਾਗ ਤੇ ਤੂੰ ਹੀ ਰਵੇਂਗੀ, ਮੈਂ ਆਪਣੇ ਪਿਆਰ ਦੇ ਪਲਾਂ ਨੂੰ ਕੈਦ ਕਰਨਾ ਚਾਹੁੰਦਾ ਹਾਂ। ਤਾਂ ਪ੍ਰੀਤੀ ਉਸ ਨੂੰ ਕੁਝ ਨਹੀਂ ਕਹਿੰਦੀ। ਰਜੇਸ਼ ਇੱਕਦਮ ਛਾਲ ਮਾਰ ਕੇ ਬੈੱਡ ਤੇ ਆ ਜਾਂਦਾ ਤੇ ਆਪਣੀ ਹਵਸ ਪੂਰੀ ਕਰ ਲੈਂਦਾ। ਸਾਰਾ ਕੁਝ ਕੈਮਰੇ ਵਿੱਚ ਰਿਕਾਰਡ ਹੋ ਜਾਂਦਾ। ਇਹ ਰਿਕਾਰਡਿੰਗ ਵਿੱਚ ਉਹਨਾਂ ਦਾ ਪਹਿਲਾ ਸੰਭੋਗ ਸੀ, ਜੋ ਬਾਅਦ ਵਿੱਚ ਉਹਨਾਂ ਨੂੰ ਨਵੀਆਂ ਮੁਸੀਬਤਾਂ ਵਿੱਚ ਪਾ ਦਿੰਦਾ ਹੈ ਤੇ ਇਸ ਵੀਡੀਓ ਨਾਲ ਉਹਨਾਂ ਦੀ ਪੂਰੀ ਜ਼ਿੰਦਗੀ ਪਲਟ ਜਾਂਦੀ ਹੈ। ਦੂਸਰੇ ਦਿਨ ਸਵੇਰੇ ਪ੍ਰੀਤੀ ਤੇ ਰਜੇਸ਼ ਫਿਰ ਛੱਤ ਤੇ ਮਿਲੇ ਤਾਂ ਰਜੇਸ਼ ਨੇ ਪ੍ਰੀਤੀ ਨੂੰ ਕਿਹਾ, ਕਿਵੇਂ ਲੱਗਿਆ? ਤਾਂ ਉਹ ਸ਼ਰਮ ਨਾਲ ਕਹਿਣ ਲੱਗੀ, ਕੁਝ ਨਹੀਂ, ਬਸ ਅਜੀਬ ਜਿਹਾ ਲੱਗਾ, ਦਰਦ ਹੋ ਰਿਹਾ ਜਿਵੇਂ ਕੋਈ ਪਾਪ ਕੀਤਾ ਹੋਵੇ। ਰਜੇਸ਼ ਕਹਿਣ ਲੱਗਾ, ਤੂੰ ਪਾਗਲ ਹੋ ਗਈ ਆ, ਪਾਪ ਪੂਪ ਕੁਝ ਨਹੀਂ ਹੁੰਦਾ। ਪ੍ਰੀਤੀ ਉਸ ਅੱਗੇ ਹੱਥ ਜੋੜ ਕੇ ਕਹਿਣ ਲੱਗੀ ਕਿ ਪਲੀਜ਼ ਉਹ ਵੀਡੀਓ ਡਿਲੀਟ ਕਰ ਦੇ ਜਿਹੜੀ ਤੂੰ ਬਣਾਈ ਆ। ਪਹਿਲਾਂ ਤਾਂ ਉਸਨੇ ਨਾਟਕ ਕੀਤਾ, ਪਰ ਉਸਦੇ ਜ਼ਿਆਦਾ ਗੁੱਸਾ ਕਰਨ ਤੇ ਉਸਨੇ ਉਹ ਵੀਡੀਓ ਉਸਦੇ ਸਾਹਮਣੇ ਡਿਲੀਟ ਕਰ ਦਿੱਤੀ। ਪ੍ਰੀਤੀ ਨੂੰ ਕਹਿਣ ਲੱਗਾ ਕਿ ਹੁਣ ਪ੍ਰੀਤੀ ਖੁਸ਼ ਆ? ਉਹ ਕਹਿੰਦੀ ਹਾਂ, ਪਰ ਉਸ ਭੋਲੀ ਨੂੰ ਕੀ ਪਤਾ ਸੀ ਕਿ ਰਜੇਸ਼ ਤਾਂ ਪਹਿਲਾਂ ਹੀ ਇਸ ਦਾ ਬੈਕਅਪ ਕਰ ਚੁੱਕਿਆ। ਉਹ ਪੂਰੀ ਤਰ੍ਹਾਂ ਖੁਸ਼ ਹੋ ਗਈ ਤੇ ਰਜੇਸ਼ ਨੂੰ ਕਹਿਣ ਲੱਗੀ, ਤੇਰੀ ਗੱਡੀ ਕਿੰਨੇ ਵਜੇ ਦੀ ਆ? ਉਹ ਕਹਿਣ ਲੱਗਾ, ਅੱਜ 3 ਵਜੇ ਜਾਣਾ। ਉਹ ਪੁੱਛਣ ਲੱਗੀ, ਤੂੰ ਕਦੋਂ ਆਵੇਂਗਾ? ਕਹਿਣ ਲੱਗਾ, ਹੁਣ ਜਦੋਂ ਛੁੱਟੀਆਂ ਹੋਣਗੀਆਂ। ਤੇ ਇੱਕ ਪੇਜ ਤੇ ਉਹ ਕੁਝ ਲਿਖ ਕੇ ਪ੍ਰੀਤੀ ਨੂੰ ਦਿੰਦਾ ਤੇ ਕਹਿੰਦਾ, ਇਹ ਫੇਸਬੁੱਕ ਆਈਡੀ ਹੈ, ਮੈਂ ਇਸ ਵਿੱਚ ਸਾਰਾ ਕੁਝ ਲਿਖ ਦਿੱਤਾ ਤੇ ਆਪਣੇ ਆਪ ਨੂੰ ਤੇਰੀ ਫਰੈਂਡ ਲਿਸਟ ਵਿੱਚ ਸ਼ਾਮਲ ਕਰ ਲਿਆ। ਜਦੋਂ ਤੂੰ ਕੋਚਿੰਗ ਕਰਨ ਜਾਵੇਂਗੀ ਤਾਂ ਫੇਸਬੁੱਕ ਖੋਲ੍ਹ ਕੇ ਇੱਕ ਵਾਰ ਮੈਸੇਜ ਕਰ ਲਿਆ ਕਰੀਂ। ਪ੍ਰੀਤੀ ਹਾਂ ਵਿੱਚ ਕਹਿ ਦਿੰਦੀ ਹੈ ਤਾਂ ਰਜੇਸ਼ ਉਸ ਦਾ ਹੱਥ ਫੜ ਕੇ ਚੁੰਮ ਲੈਂਦਾ ਹੈ ਤੇ ਉਸ ਦੀਆਂ ਗੱਲ੍ਹਾਂ ਨੂੰ ਵੀ ਚੁੰਮਦਾ ਹੈ। ਫਿਰ ਬਾਏ ਕਹਿ ਕੇ ਦੋਨੇ ਵਿਦਾ ਹੋ ਜਾਂਦੇ ਤੇ 3 ਵਜੇ ਦੀ ਗੱਡੀ ਲੈ ਕੇ ਰਜੇਸ਼ ਦਿੱਲੀ ਆ ਜਾਂਦਾ ਹੈ। ਕੁਝ ਦਿਨਾਂ ਬਾਅਦ ਰਜੇਸ਼ ਦੇ ਕਾਲਜ ਖੁੱਲ੍ਹ ਜਾਂਦਾ ਹੈ। ਸਾਰੇ ਇੱਕ ਦੂਜੇ ਨੂੰ ਇੱਕ ਮਹੀਨੇ ਬਾਅਦ ਮਿਲੇ ਹੁੰਦੇ। ਰਜੇਸ਼ ਚੁੱਪ ਕਰਕੇ ਰੀਆ ਨਾਲ ਨਜ਼ਰਾਂ ਮਿਲਾਉਂਦਾ ਹੈ। ਉਸ ਨੂੰ ਲੱਗਦਾ ਹੈ ਕਿ ਪ੍ਰਸ਼ਾਂਤ ਸਹੀ ਕਹਿੰਦਾ ਸੀ ਕਿ ਰੀਆ ਮੈਨੂੰ ਪਸੰਦ ਕਰਦੀ, ਪਰ ਉਸ ਦੀ ਹਿੰਮਤ ਨਹੀਂ ਹੁੰਦੀ ਕੁਝ ਵੀ ਕਹਿਣ ਦੀ। ਰੀਆ ਬਹੁਤ ਹੀ ਸੋਹਣੀ ਸੁਨੱਖੀ ਕੁੜੀ ਸੀ, ਸਾਰੀਆਂ ਕਾਲਜ ਦੀਆਂ ਕੁੜੀਆਂ ਤੋਂ ਹਟ ਕੇ ਸੀ। ਇੱਕ ਕਲਾਸ ਵਾਈਜ਼ ਪ੍ਰੋਜੈਕਟ ਬਣਾਉਣੇ ਸੀ, ਜਿਸ ਵਿੱਚ ਦੋ ਦੋ ਜਾਣਿਆਂ ਦੀ ਇੱਕ ਟੀਮ ਬਣੀ ਸੀ। ਪ੍ਰਸ਼ਾਂਤ ਨੂੰ ਰਜੇਸ਼ ਨੇ ਕਿਹਾ ਕਿ ਮੈਂ ਰੀਆ ਨਾਲ ਗੱਲ ਕਰਕੇ ਦੇਖਦਾ ਹਾਂ। ਤਾਂ ਪ੍ਰਸ਼ਾਂਤ ਕਹਿਣ ਲੱਗਾ, ਵਾਹ ਬੇਟਾ ਵਾਹ, ਹੁਣੇ ਹੀ ਦੋਸਤੀ ਨੂੰ ਲੱਤ ਮਾਰ ਦਿੱਤੀ, ਪਰ ਕੋਈ ਗੱਲ ਨਹੀਂ, ਤੂੰ ਰੀਆ ਨਾਲ ਗੱਲ ਕਰ ਲੈ। ਰਜੇਸ਼ ਹੌਲੀ ਹੌਲੀ ਤੁਰ ਕੇ ਰੀਆ ਕੋਲ ਜਾਂਦਾ ਹੈ ਤਾਂ ਉਸ ਨੂੰ ਕਹਿੰਦਾ ਹੈ ਕਿ ਮੇਰੇ ਦੋਸਤਾਂ ਨੇ ਆਪਣੀ ਆਪਣੀ ਟੀਮ ਬਣਾ ਲਈ, ਤੂੰ ਮੇਰੇ ਨਾਲ ਟੀਮ ਬਣਾਵੇਂਗੀ? ਤਾਂ ਰੀਆ ਤਾਂ ਜਿਵੇਂ ਮੌਕੇ ਦੀ ਤਲਾਸ਼ ਵਿੱਚ ਹੁੰਦੀ ਹੈ, ਉਹ ਵੀ ਉਸੇ ਵੇਲੇ ਹਾਂ ਕਰ ਦਿੰਦੀ ਹੈ ਤੇ ਪ੍ਰੋਜੈਕਟ ਵਾਸਤੇ ਗੱਲ ਕਰਨ ਲਈ ਉਹ ਆਪਣਾ ਨੰਬਰ ਵੀ ਉਸ ਨੂੰ ਦੇ ਦਿੰਦੀ। ਰਜੇਸ਼ ਖੁਸ਼ੀ-ਖੁਸ਼ੀ ਪ੍ਰਸ਼ਾਂਤ ਨੂੰ ਦੱਸਦਾ ਹੈ ਕਿ ਮੈਂ ਉਸਦਾ ਨੰਬਰ ਵੀ ਲੈ ਲਿਆ। ਪ੍ਰਸ਼ਾਂਤ ਕਹਿੰਦਾ ਕਿ ਹੁਣ ਤੇਰਾ ਪਿੰਡ ਵਾਲੀ ਨਾਲ ਕੀ ਬਣੇਗਾ? ਉਹ ਕਹਿੰਦਾ ਕਿ ਉਸ ਨਾਲ ਤਾਂ ਮੈਂ ਸਭ ਕੁਝ ਕਰ ਲਿਆ। ਪ੍ਰਸ਼ਾਂਤ ਹੈਰਾਨ ਰਹਿ ਜਾਂਦਾ ਤੇ ਉਸ ਦੀ ਗੱਲ ਨੂੰ ਝੂਠ ਮੰਨਦਾ। ਉਹ ਕਹਿੰਦਾ, ਮੈਂ ਤੈਨੂੰ ਇੱਕ ਚੀਜ਼ ਦਿਖਾਊਂਗਾ ਜਿਸ ਵਿੱਚ ਤੈਨੂੰ ਯਕੀਨ ਆ ਜਾਵੇਗਾ। ਉਹ ਇੱਕ ਪਾਸੇ ਲਿਜਾ ਕੇ ਉਹਨੂੰ ਉਹ ਵੀਡੀਓ ਦਿਖਾਉਂਦਾ ਹੈ ਜਿਸ ਵਿੱਚ ਲੜਕੀ ਦਾ ਮੂੰਹ ਤਾਂ ਘੱਟ ਸਾਫ਼ ਦਿਸਦਾ ਹੈ, ਪਰ ਰਜੇਸ਼ ਦਾ ਮੂੰਹ ਸਾਫ਼ ਦਿਖਾਈ ਦਿੰਦਾ ਹੈ। ਪ੍ਰਸ਼ਾਂਤ ਇਹ ਦੇਖ ਕੇ ਹੈਰਾਨ ਹੋ ਜਾਂਦਾ ਹੈ। ਰਜੇਸ਼ ਨੂੰ ਕਹਿਣ ਲੱਗਾ, ਤੂੰ ਤਾਂ ਯਾਰ ਕਮਾਲ ਕਰ ਦਿੱਤੀ, ਤੇਰੇ ਕੋਲੋਂ ਤਾਂ ਕੁੜੀਆਂ ਨੂੰ ਪਟਾਉਣ ਵਾਸਤੇ ਟਿਪਸ ਲੈਣੇ ਪੈਣਗੇ। ਉਹ ਕਹਿੰਦਾ, ਇਸ ਤਰ੍ਹਾਂ ਨਹੀਂ ਸਰਨਾ, ਇੱਕ ਬੀਅਰ ਤੇ ਚਿਕਨ ਦੀ ਪਾਰਟੀ ਕਰਨੀ ਪਵੇਗੀ। ਉਹ ਕਹਿੰਦਾ, ਪਾਰਟੀ ਕਰ ਦੇਊਂਗਾ, ਐਤਵਾਰ ਪੱਕੀ ਹੈ। ਕਾਲਜ ਵਿੱਚ ਜੋ ਮੁੰਡਾ ਇਹੋ ਜਿਹੇ ਕੰਮ ਕਰਦਾ ਹੈ ਜਾਂ ਸੈਕਸ ਕਰ ਲੈਂਦਾ ਹੈ, ਉਹ ਆਪਣੇ ਆਪ ਨੂੰ ਹੀਰੋ ਸਮਝਣ ਲੱਗ ਜਾਂਦਾ। ਰਜੇਸ਼ ਦਾ ਵੀ ਇਹੀ ਮਕਸਦ ਸੀ ਕਿ ਉਹ ਆਪਣੇ ਕਾਲਜ ਵਿੱਚ ਹੀਰੋ ਬਣੇ। ਉੱਧਰ ਦੂਸਰੇ ਪਾਸੇ ਪ੍ਰੀਤੀ ਨੂੰ ਰਜੇਸ਼ ਰੋਜ਼ ਮੈਸੇਜ ਭੇਜ ਦਿੰਦਾ ਸੀ। ਜਦੋਂ ਪ੍ਰੀਤੀ ਆਪਣੀ ਫੇਸਬੁੱਕ ਆਈਡੀ ਖੋਲ੍ਹਦੀ ਸੀ ਤਾਂ ਉੱਥੇ ਰਜੇਸ਼ ਦਾ ਮੈਸੇਜ "ਆਈ ਲਵ you" ਪੱਕਾ ਲਿਖਿਆ ਹੁੰਦਾ ਸੀ। ਕਾਲਜ ਵਿੱਚ ਹਫ਼ਤੇ ਬਾਅਦ ਜੋ ਪ੍ਰੈਜੈਂਟੇਸ਼ਨ ਸੀ, ਉਸ ਵਿੱਚ ਰਜੇਸ਼ ਤੇ ਰੀਆ ਦੂਜੇ ਨੰਬਰ 'ਤੇ ਆਏ। ਉਹ ਬਹੁਤ ਖੁਸ਼ ਹੋ ਗਈ। ਰੀਆ ਨੇ ਇਸ ਦਾ ਸੈਲੀਬ੍ਰੇਟ ਕਰਨ ਲਈ ਇੱਕ ਹੋਟਲ ਵਿੱਚ ਜਾ ਕੇ ਲੰਚ ਕੀਤਾ। ਜਦੋਂ ਉਹ ਵਾਪਸ ਆ ਰਹੀ ਸੀ ਤਾਂ ਰਜੇਸ਼ ਨੇ ਸਹੀ ਮੌਕਾ ਦੇਖ ਕੇ ਰੀਆ ਨੂੰ ਪੁੱਛਿਆ ਕਿ ਤੂੰ ਮੈਨੂੰ ਪਸੰਦ ਕਰਦੀ ਆਂ? ਤਾਂ ਇਹੀ ਗੱਲ ਰੀਆ ਨੇ ਕਹੀ ਕਿ ਉਹ ਇੱਕਦਮ ਖੁਸ਼ ਹੋ ਕੇ ਕਹਿੰਦਾ ਕਿ ਮੈਂ ਤਾਂ ਤੈਨੂੰ ਬਹੁਤ ਟਾਈਮ ਦਾ ਪਸੰਦ ਕਰਦਾ, ਪਰ ਮੇਰੇ ਕੋਲ ਕਹਿਣ ਦੀ ਹਿੰਮਤ ਨਹੀਂ ਹੁੰਦੀ ਸੀ। ਰੀਆ ਨੇ ਵੀ ਇਹੀ ਗੱਲ ਕਹੀ। ਦੋਨੇ ਬਹੁਤ ਖੁਸ਼ ਹੋ ਗਏ। ਦੋਨਾਂ ਨੇ ਇੱਕ ਦੂਜੇ ਨੂੰ ਜੱਫੀ ਪਾਈ ਤੇ ਫਿਰ ਬਾਏ ਬਾਏ ਕਹਿ ਕੇ ਆਪਣੇ ਆਪਣੇ ਸਟੇਸ਼ਨ ਵੱਲ ਚਲੇ ਗਏ। ਪਿੰਡ ਵਿੱਚ ਪ੍ਰੀਤੀ ਚਿੰਤਾ ਵਿੱਚ ਲੱਗਦੀ ਸੀ। ਜਦੋਂ ਉਹ ਬਾਥਰੂਮ ਵਿੱਚੋਂ ਬਾਹਰ ਆਈ ਤਾਂ ਉਹ ਘਬਰਾ ਕੇ ਆਪਣੇ ਬੈੱਡ ਉੱਤੇ ਪੈ ਗਈ। ਉਸਨੇ ਕੋਚਿੰਗ ਕਲਾਸ ਵਿੱਚ ਜਾਂਦੇ ਹੋਏ ਸਭ ਤੋਂ ਪਹਿਲਾਂ ਰਜੇਸ਼ ਨੂੰ ਮੈਸੇਜ ਕੀਤਾ ਕਿ ਮੈਨੂੰ ਇਸ ਵਾਰ ਪੀਰੀਅਡਸ ਨਹੀਂ ਆਏ, ਕਿਤੇ ਕੋਈ ਗੜਬੜ ਨਾ ਹੋ ਜਾਵੇ। ਪਰ ਰਜੇਸ਼ ਔਨਲਾਈਨ ਨਹੀਂ ਸੀ। ਉਹ ਤਾਂ ਰੀਆ ਨਾਲ ਗੱਲਾਂ ਕਰਨ ਵਿੱਚ ਬਿਜੀ ਸੀ। ਉਸ ਨਾਲ ਪਿਆਰ ਮੁਹੱਬਤ ਦੀਆਂ ਗੱਲਾਂ ਕਰ ਰਹੀ ਸੀ। ਜਦੋਂ ਰੀਆ ਕਹਿਣ ਲੱਗੀ ਕਿ ਚਲੋ ਮੈਂ ਆਪਣੀ ਡਾਂਸ ਕਲਾਸ ਜੁਆਇਨ ਕਰਨੀ ਹੈ, ਤਾਂ ਇਹ ਕਹਿ ਕੇ ਰੀਆ ਨੇ ਫੋਨ ਕੱਟਿਆ ਤਾਂ ਰਜੇਸ਼ ਨੇ ਦੇਖਿਆ ਕਿ ਪ੍ਰੀਤੀ ਦਾ ਮੈਸੇਜ ਆਇਆ ਹੋਇਆ ਸੀ। ਮੈਸੇਜ ਪੜ੍ਹ ਕੇ ਰਜੇਸ਼ ਵੀ ਚਿੰਤਾ ਵਿੱਚ ਪੈ ਗਿਆ ਕਿ ਕਿਤੇ ਕੋਈ ਗੜਬੜ ਨਾ ਹੋ ਗਈ ਹੋਵੇ। ਫਿਰ ਉਸਨੇ ਹੌਸਲਾ ਕਰਕੇ ਰਿਪਲਾਈ ਕੀਤਾ ਕਿ ਕੋਈ ਗੱਲ ਨਹੀਂ, ਕਈ ਵਾਰ ਲੇਟ ਹੋ ਜਾਂਦੇ ਆ, ਥੋੜ੍ਹਾ ਜਿਹਾ ਵੇਟ ਕਰ, ਆ ਜਾਣਗੇ ਪੀਰੀਅਡ। ਇਹ ਕਹਿ ਕੇ ਉਸਨੇ ਮੈਸੇਜ ਬੰਦ ਕਰਤਾ ਤੇ ਫੋਨ ਬੰਦ ਕਰਕੇ ਸੋਚਣ ਲੱਗਾ ਕਿਤੇ ਕੋਈ ਗੜਬੜ ਨਾ ਹੋ ਜਾਵੇ। ਜੇ ਪ੍ਰੀਤੀ ਸੱਚਮੁੱਚ ਪ੍ਰੈਗਨੈਂਟ ਹੋ ਗਈ ਤਾਂ, ਪਰ ਮੈਂ ਤਾਂ ਪੂਰੀ ਤਰ੍ਹਾਂ ਪ੍ਰੋਟੈਕਸ਼ਨ ਵਰਤੀ ਸੀ, ਫਿਰ ਇਹ ਕਿਸ ਤਰ੍ਹਾਂ ਹੋ ਸਕਦੀ ਹੈ? ਐਤਵਾਰ ਦਾ ਦਿਨ ਵੀ ਆ ਗਿਆ, ਜਿਸ ਦਿਨ ਪ੍ਰਸ਼ਾਂਤ ਨੇ ਰਜੇਸ਼ ਨੂੰ ਆਪਣੇ ਘਰ ਪਾਰਟੀ 'ਤੇ ਸੱਦਿਆ ਸੀ। ਉਹ ਕੋਠੇ ਦੇ ਇੱਕ ਕਮਰੇ ਵਿੱਚ ਉਹਨਾਂ ਦਾ ਪ੍ਰੋਗਰਾਮ ਚੱਲ ਰਿਹਾ ਸੀ। ਦੋ ਬੀਅਰ ਤੇ ਅੱਧਾ ਕਿਲੋ ਚਿਕਨ ਖਾ ਕੇ ਰਜੇਸ਼ ਪ੍ਰਸ਼ਾਂਤ ਨੂੰ ਕਹਿਣ ਲੱਗਾ ਕਿ ਉਹ ਪਿੰਡ ਵਾਲੀ ਪ੍ਰੀਤੀ ਤਾਂ ਮੇਰੇ ਪਿੱਛੇ ਪੈ ਗਈ ਹੈ, ਕਹਿੰਦੀ ਹੈ ਮੈਨੂੰ ਪੀਰੀਅਡ ਨਹੀਂ ਆਏ, ਆ ਜਾਣਗੇ ਸਾਲੇ ਨੂੰ। ਪ੍ਰਸ਼ਾਂਤ ਕਹਿਣ ਲੱਗਾ, ਫਿਰ ਕੀ ਹੋ ਗਿਆ ਜੇ ਨਹੀਂ ਆਏ ਤਾਂ? ਉਹ ਕਹਿਣ ਲੱਗਾ, ਜੇ ਨਾ ਆਏ ਤਾਂ ਉਹ ਪ੍ਰੈਗਨੈਂਟ ਹੈ। ਇਹ ਸੁਣ ਕੇ ਤਾਂ ਪ੍ਰਸ਼ਾਂਤ ਇੱਕਦਮ ਚੌਂਕ ਗਿਆ। ਰਜੇਸ਼ ਕਹਿਣ ਲੱਗਾ ਕਿ ਹਰ ਰੋਜ਼ ਫੇਸਬੁੱਕ 'ਤੇ ਮੈਸੇਜ ਕਰ ਕਰਕੇ ਗਲ ਦੀ ਹੱਡੀ ਬਣ ਗਈ, ਸਿਰ ਦੁਖਣ ਲੱਗ ਗਿਆ, ਖਹਿੜਾ ਹੀ ਨਹੀਂ ਛੱਡਦੀ। ਪ੍ਰਸ਼ਾਂਤ ਕਹਿੰਦਾ, ਤੂੰ ਉਸਨੂੰ ਫੇਸਬੁੱਕ ਤੋਂ ਬਲੌਕ ਕਰ ਦੇ ਯਾਰ, ਜੇ ਫੇਸਬੁੱਕ ਤੋਂ ਬਲੌਕ ਕਰਤਾ ਕਿਤੇ ਭੂਆ ਕੋਲ ਘਰੇ ਨਾ ਚਲੀ ਜਾਵੇ। ਪ੍ਰਸ਼ਾਂਤ ਹੌਸਲਾ ਦਿੰਦਾ ਕਿ ਉਸ ਟਾਈਮ ਦੀ ਉਦੋਂ ਦੇਖਾਂਗੇ, ਇੱਕ ਵਾਰ ਤਾਂ ਫਾਹਾ ਵੱਢ ਦੇ। ਹੋਰ ਦੱਸ ਰੀਆ ਨਾਲ ਕੀ ਚੱਲਦਾ? ਰਜੇਸ਼ ਕਹਿੰਦਾ, ਰੀਆ ਨਾਲ ਬਹੁਤ ਵਧੀਆ ਚੱਲ ਰਿਹਾ, ਕਿਸੇ ਦਿਨ ਡੇਟ 'ਤੇ ਜਾਵਾਂਗੇ, ਫਿਲਮ ਦੇਖਾਂਗੇ, ਘੁੰਮਾਂਗੇ ਫਿਰਾਂਗੇ, ਖਾਵਾਂਗੇ ਤੇ ਪੀਵਾਂਗੇ। ਪ੍ਰਸ਼ਾਂਤ ਕਹਿੰਦਾ, ਹੋਰ ਕੀ ਕਰਾਂਗੇ? ਉਸ ਤੋਂ ਬਾਅਦ ਹੀ ਦੱਸਾਂਗੇ ਜਦੋਂ ਕੁਝ ਹੋਇਆ, ਉਹ ਤੈਨੂੰ ਪਤਾ ਹੀ ਹੈ। ਇਸ 'ਤੇ ਦੋਵੇਂ ਹੱਸ ਪਏ। ਰਜੇਸ਼ ਬਾਥਰੂਮ ਕਰਨ ਲਈ ਬਾਹਰ ਗਿਆ ਤੇ ਆਪਣਾ ਫੋਨ ਖੁੱਲ੍ਹਾ ਛੱਡ ਗਿਆ। ਪ੍ਰਸ਼ਾਂਤ ਦੇ ਮਨ ਵਿੱਚ ਇੱਕ ਤੂਫਾਨੀ ਆਈਡੀਆ ਆਇਆ। ਉਸਨੇ ਪ੍ਰੀਤੀ ਤੇ ਇਸ ਦੀ ਵੀਡੀਓ ਆਪਣੇ ਫੋਨ ਵਿੱਚ ਫਾਰਵਰਡ ਕਰ ਲਈ ਤੇ ਫੋਨ ਫਿਰ ਉਸੇ ਤਰ੍ਹਾਂ ਰੱਖ ਦਿੱਤਾ। ਦੂਸਰੇ ਦਿਨ ਜਦੋਂ ਰਜੇਸ਼ ਰੋਟੀ ਖਾ ਰਿਹਾ ਸੀ ਤਾਂ ਉਸਦਾ ਡੈਡੀ ਪੁੱਛਣ ਲੱਗਾ ਕਿ ਤੁਹਾਡੇ ਕਾਲਜ ਵਿੱਚ ਨੌਕਰੀ ਵਾਲੇ ਨਹੀਂ ਆਏ?
ਤਾਂ ਰਜੇਸ਼ ਕਹਿੰਦਾ ਨਹੀਂ। ਤਾਂ ਰਾਮ ਸਿੰਘ ਕਹਿੰਦਾ ਕਿ ਫਾਈਨਲ ਈਅਰ ਵਿੱਚ ਤਾਂ ਨੌਕਰੀਆਂ ਵਾਲੀਆਂ ਕੰਪਨੀਆਂ ਆਉਣ ਲੱਗ ਜਾਂਦੀਆਂ। ਹੁਣ ਚੰਗੀ ਤਰ੍ਹਾਂ ਜ਼ਿੰਮੇਵਾਰੀ ਸਮਝ ਲੈ, ਕਿਉਂਕਿ ਤੇਰੀ ਭੈਣ ਪੂਜਾ ਨੇ 10ਵੀਂ ਤੋਂ ਬਾਅਦ ਮੈਡੀਕਲ ਦੀ ਕੋਚਿੰਗ ਲੈਣੀ ਹੈ। ਉਸ ਦੀ ਮੈਂ ਫੀਸ ਪੁੱਛੀ ਤਾਂ 3 ਲੱਖ ਰੁਪਇਆ ਕਹਿ ਰਹੇ। ਇੰਨੀ ਫੀਸ ਮੇਰੇ ਵੱਸ ਦਾ ਕੰਮ ਨਹੀਂ। ਜੇ ਅਸੀਂ ਦੋਵੇਂ ਕਮਾਵਾਂਗੇ ਤਾਂ ਫੀਸ ਭਰੀ ਜਾ ਸਕਦੀ। ਰਜੇਸ਼ ਮਨ ਹੀ ਮਨ ਸੋਚਦਾ ਹੈ ਕਿ ਹੁਣੇ ਹੀ ਜ਼ਿੰਮੇਵਾਰੀਆਂ ਮੇਰੇ ਸਿਰ ਉੱਤੇ ਪੈ ਗਈਆਂ, ਪਰ ਚੁੱਪ ਕਰਕੇ ਬੈਠਾ ਰਿਹਾ ਤੇ ਆਪਣੇ ਪਾਪਾ ਨਾਲ ਹੀ ਬਾਈਕ ਤੇ ਚਲਾ ਗਿਆ। ਦੂਸਰੇ ਤਰਫ ਪ੍ਰੀਤੀ ਦੀ ਹਾਲਤ ਦਿਨ ਹੀ ਦਿਨ ਵਿਗੜਦੀ ਜਾਂਦੀ। ਉਸ ਨੂੰ ਆਪਣੇ ਸਰੀਰ ਵਿੱਚ ਅਨੇਕਾਂ ਹੀ ਬਦਲਾਅ ਮਹਿਸੂਸ ਹੋਣ ਲੱਗਦੇ। ਉਹ ਕਿਸੇ ਨੂੰ ਵੀ ਆਪਣੀ ਗੱਲ ਨਹੀਂ ਦੱਸ ਸਕਦੀ। ਰਜੇਸ਼ ਵੀ ਉਸ ਨਾਲ ਚੰਗੀ ਤਰ੍ਹਾਂ ਗੱਲ ਨਹੀਂ ਕਰਦਾ, ਬਸ ਹਾਂ ਕਹਿ ਕੇ ਸਾਰ ਦਿੰਦਾ। ਉਸ ਨੂੰ ਸਮਝ ਨਹੀਂ ਆਉਂਦੀ ਕਿ ਹੁਣ ਉਹ ਆਪਣਾ ਦੁੱਖ ਕਿਸ ਨੂੰ ਦੱਸੇ। ਉਸ ਦੀ ਤਾਂ ਕੋਈ ਸਹੇਲੀ ਵੀ ਨਹੀਂ ਜਿਸ ਨੂੰ ਆਪਣਾ ਦੁੱਖੜਾ ਦੱਸ ਸਕਦੀ। ਉਹ ਤਾਂ ਬੁਰੀ ਤਰ੍ਹਾਂ ਫਸ ਗਈ ਸੀ। ਇੱਕ ਦਿਨ ਕੋਚਿੰਗ ਤੇ ਜਾਂਦੀ ਹੋਈ ਨੇ ਮੈਡੀਕਲ ਤੋਂ ਪ੍ਰੈਗਨੈਂਸੀ ਚੈੱਕ ਕਰਨ ਵਾਸਤੇ ਕਿੱਟ ਲਈ ਤੇ ਘਰੇ ਆ ਕੇ ਬਾਥਰੂਮ ਵਿੱਚ ਜਾ ਕੇ ਜਦੋਂ ਉਸਨੇ ਬਾਥਰੂਮ ਟੈਸਟ ਕੀਤਾ ਤਾਂ ਉਸਦਾ ਟੈਸਟ ਪੋਜ਼ੀਟਿਵ ਆਇਆ, ਜਿਸ ਨੂੰ ਵੇਖ ਕੇ ਪ੍ਰੀਤੀ ਦੇ ਹੋਸ਼ ਉੱਡ ਗਏ। ਉਸ ਨੂੰ ਆਪਣਾ ਸਰੀਰ ਝੂਠਾ ਲੱਗਣ ਲੱਗ ਪਿਆ, ਜਿਸ ਨੂੰ ਰਜੇਸ਼ ਨੇ ਪੂਰੀ ਤਰ੍ਹਾਂ ਰੋਲ ਕੇ ਰੱਖ ਦਿੱਤਾ ਸੀ। ਪਰ ਹੁਣ ਕੀ ਕਰੇ ਤੇ ਕੀ ਨਾ ਕਰੇ, ਉਸ ਨੂੰ ਕੁਝ ਸਮਝ ਨਹੀਂ ਆਉਂਦਾ। ਤੇ ਫਿਰ ਉਸਨੇ ਹਾਂਜੀ, ਹੁਣ ਅਗਲੇ ਭਾਗ ਵਿੱਚ ਪੜਾਂਗੇ ਕਿ ਪ੍ਰੀਤੀ ਨਾਲ ਇਸ ਤੋਂ ਬਾਅਦ ਕੀ ਹੁੰਦਾ, ਕੀ ਰਜੇਸ਼ ਪ੍ਰੀਤੀ ਨਾਲ ਵਿਆਹ ਕਰਵਾਵੇਗਾ ਕਿ ਨਹੀਂ। ਆਪਣੀ ਰਾਏ ਕਮੈਂਟ ਬਾਕਸਾਂ ਵਿੱਚ ਜ਼ਰੂਰ ਦੱਸਿਓ ਤੇ ਅਗਲੇ ਭਾਗ ਦਾ ਇੰਤਜ਼ਾਰ ਕਿਸ ਨੂੰ ਹੈ ਇਹ ਵੀ ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਅਸੀਂ ਕਲਯੁਗ ਦੇ ਅਗਲੇ ਭਾਗ ਵਿੱਚ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪਲੀਜ਼ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਕਮੈਂਟ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਜੀ ਅਗਲੇ ਭਾਗ ਵਿੱਚ।